ਸਤਿ ਸ਼੍ਰੀ ਅਕਾਲ ਐਵਰੀਵਨ, I hope ਤੁਸੀਂ ਸਾਰੇ ਠੀਕ ਹੋਵੋਗੇ। ਤੁਸੀਂ ਮੇਰੀਆਂ ਦੂਸਰੀਆਂ ਵੀਡੀਓ ਨੂੰ ਵੀ ਵਧੀਆ ਪਿਆਰ ਕਰ ਰਹੇ ਹੋ। ਉਮੀਦ ਕਰਦੀ ਹਾਂ ਇਸ ਵੀਡੀਓ ਨੂੰ ਵੀ ਵਧੀਆ ਪਿਆਰ ਕਰੋਗੇ ਤੇ ਅੱਗੇ ਵੀ ਆਪਣਾ ਐਵੇਂ ਪਿਆਰ ਬਣਿਆ ਰਵੇ। ਇਸ ਲਈ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ ਤੇ ਰੋਜ਼ ਨਵੇਂ-ਨਵੇਂ ਸੂਟਾਂ ਦੇ ਤੁਸੀਂ ਵੇਖੋ ਡਿਜ਼ਾਈਨ। ਜਿਹੜੀ ਅੱਜ ਸਾਡੀ ਵੀਡੀਓ ਆ, ਇਹ ਵੀਡੀਓ ਅਸੀਂ ਵਿਖਾਵਾਂਗੇ ਕਿ ਅਸੀਂ ਕਿਵੇਂ ਗਰਮੀ ਦੇ ਪ੍ਰਿੰਟ ਸੂਟ, ਵਰਕ ਵਾਲੇ ਸੂਟਾਂ ਨੂੰ ਕਿੱਦਾਂ, ਸਪੈਸ਼ਲੀ ਪ੍ਰਿੰਟ ਹੀ ਅੱਜ ਪ੍ਰਿੰਟ ਸੂਟਾਂ ਨੂੰ ਕਿੱਦਾਂ ਅਸੀਂ ਡਿਜ਼ਾਈਨਿੰਗ ਕਰਕੇ ਤਿਆਰ ਕਰ ਸਕਦੇ ਹਾਂ। ਐਡੀ ਸੋਹਣੀ ਡਿਜ਼ਾਈਨਿੰਗ ਅਸੀਂ ਘਰੇ ਵੀ ਕਰ ਸਕਦੇ ਹਾਂ, ਸਾਡੇ ਤੋਂ ਵੀ ਕਰਵਾ ਸਕਦੇ ਹਾਂ, ਆਪਦੇ ਟੇਲਰ ਮਾਸਟਰ ਤੋਂ ਵੀ ਕਰਾ ਸਕਦੇ ਹਾਂ, ਕਿਸੇ ਤੋਂ ਕਰਾ ਸਕਦੇ ਹਾਂ। ਇਹਦੇ ਲਈ ਚਲੋ ਆਪਾਂ ਸ਼ੁਰੂ ਕਰਦੇ ਹਾਂ, ਵਿਖਾਉਂਦੇ ਹਾਂ। ਇਹ ਜਿਹੜਾ ਸਾਡਾ ਸੂਟ ਆ, ਇਹ ਗਰਮੀ ਦਾ ਹੀ ਕੱਪੜਾ, ਇਹ ਬਾਟਮ ਆ। ਬਾਟਮ ਉੱਪਰ ਤੁਸੀਂ ਵਰਕ ਵੇਖੋ, ਇਦਾਂ ਵਰਕ ਦਿੱਤੀ ਆ ਤੇ ਪੌਂਚੇ ਉੱਪਰ ਅਸੀਂ ਐਂਕਰਿੰਗ ਕੀਤੀ ਵੀ ਹੈ। ਸੇਮ ਕਲਰ ਦੇ ਧਾਗੇ ਦੀ ਅਸੀਂ ਪੌਂਚੇ ਉੱਪਰ ਐਂਕਰਿੰਗ ਕੀਤੀ ਆ। ਇਹ ਇਹਦੇ ਬਾਟਮ ਦੇ ਪੌਂਚੇ ਨੇ ਦੋਵੇਂ, ਤੁਸੀਂ ਵੇਖੋ ਕਿੱਡੇ ਸੋਹਣੇ ਇਹਨਾਂ ਦੋਵਾਂ ਦੇ ਪੌਂਚੇ ਨੇ। ਤੇ ਜਿਹੜੀ ਇਹ ਇਹਦਾ ਦੁਪੱਟਾ, ਜਿਹੜੀ ਇਹਦੀ ਸ਼ਰਟ ਹੈ, ਸ਼ਰਟ ਤੁਸੀਂ ਵੇਖੋ, ਇਹ ਸ਼ਰਟ ਅਸੀਂ ਗੋਲ ਘੇਰੇ ਤੇ ਬਣਾਇਆ ਸੂਟ। ਇਹ ਜਿੱਦਾਂ ਇਹਦੇ ਦੁਪੱਟੇ 'ਚ ਕਲਰ ਆ, ਉਹੀ ਸੇਮ ਕਲਰ ਦੀ ਅਸੀਂ ਪੱਟੀ ਨੈਕ ਤੇ ਦੇਤੀ, ਪਲੱਸ ਇਹਦੇ ਤੇ ਅਸੀਂ ਬਟਨ ਅਜੇ ਇਨਕਲੂਡ ਕਰਨੇ ਨੇ। ਫਿਰ ਅਸੀਂ ਇਹਦੇ 'ਚ ਕੀ ਕੀਤਾ, ਲੰਮੇ ਅਸੀਂ ਇਹ 'ਚ ਪਿਨ ਟੱਕ ਕਰਤਾ ਸੂਟ, ਪਿਨ ਟੱਕ ਕਰਕੇ ਰੈਡੀ ਕੀਤਾ। ਫਿਰ ਘੇਰੇ ਉੱਪਰ ਐਵੇਂ ਕੀਤਾ। ਤੁਸੀਂ ਵੇਖੋ, ਇਹਦੇ ਉੱਪਰ ਤੁਸੀਂ ਸਾਡੇ ਤੋਂ ਕਿਵੇਂ ਵੀ ਕੋਈ ਸੂਟ ਤਿਆਰ ਕਰਵਾਉਣਾ ਦੱਸ ਦਿਓ। ਜੇ ਸੇਮ ਕਲਰ ਦੀ ਐਂਕਰਿੰਗ ਉੱਪਰ ਕੋਈ ਹੋਰ ਕਲਰ ਕਰਵਾਉਣਾ, ਆਪਾਂ ਉਹ ਵੀ ਕਰ ਦਾਂਗੇ। ਇਹ ਆਪਾਂ ਪਿਨ ਟੱਕ ਪਾਏ ਨੇ ਤੇ ਰੌਂਡ ਇਹਦਾ ਸ਼ੇਪ 'ਚ ਇਹਦਾ ਘੇਰਾ। ਇਹ ਸ਼ਰਟ ਆ। ਇਹ ਵੇਖੋ, ਜਿਵੇਂ ਤੁਸੀਂ ਇਹਦੀ ਪੂਰੀ ਲੁੱਕ ਵੇਖਣੀ ਆ ਤਾਂ ਫਿਰ ਤੁਸੀਂ ਸਾਡੇ ਇੰਸਟਾਗ੍ਰਾਮ ਚੈਨਲ ਤੇ ਆਓ, ਇੰਸਟਾਗ੍ਰਾਮ ਤੇ ਪੇਜ ਤੇ ਵੀਡੀਓ ਵੇਖੋ, ਅਦਾਕਾਰੀ ਨਾਮ ਤੇ ਉਹ ਮੈਂ ਨੀਚੇ ਮੈਂਸ਼ਨ ਕਰ ਦੂੰ ਇੰਸਟਾਗ੍ਰਾਮ ਦਾ ਪੇਜ ਵੀ। ਇਹ ਵੀ ਬਹੁਤ ਸੋਹਣੇ ਡਿਜ਼ਾਈਨ ਕੀਤੇ ਆ, ਸਪੈਸ਼ਲੀ ਅਸੀਂ ਲੈ ਕੇ ਆਏ ਗਰਮੀ ਵਾਲੇ ਸੂਟ ਕਿਵੇਂ ਤਿਆਰ ਕਰ ਸਕਦੇ ਹਾਂ। ਜੋ ਨੈਕਸਟ ਸੂਟ ਆ, ਇਹ ਵੀ ਸਾਡਾ ਮਲ ਕਾਟਨ ਦਾ, ਇਹ ਵੀ ਸਾਡਾ ਕਿਸੇ ਤੋਂ ਕਿਸੇ ਨੇ ਰੈਡੀ ਕਰਵਾਇਆ। ਇਹ ਸੂਟ ਵੀ ਅਸੀਂ ਉਹਨਾਂ ਨੂੰ ਭੇਜਣਾ। ਇਹ ਸੂਟ ਦੁਪੱਟਾ ਇਦਾਂ ਹੀ ਆ ਮਲ ਕਾਟਨ ਦਾ। ਇਹ ਬਹੁਤ ਹੀ ਆਰਾਮਦਾਇਕ ਕੱਪੜਾ ਹੁੰਦਾ, ਬਹੁਤ ਸੋਹਣਾ ਹੁੰਦਾ। ਪ੍ਰਿੰਟ ਵੇਖੋ ਤੁਸੀਂ ਕਿੰਨਾ ਸੋਹਣਾ ਆ ਰਹੀ ਇਹਦਾ ਦੁਪੱਟਾ। ਇਹਦੀ ਜਿੱਦਾਂ ਬਾਟਮ ਆ, ਸੈਂਟਰ 'ਚ ਬਾਟਮ ਵਾਲਾ ਕੰਮ ਤੇ ਸ਼ਰਟ ਤੇ ਪੱਲਿਆਂ ਤੇ ਸ਼ਰਟ ਵਾਲਾ ਕੰਮ ਹੁੰਦਾ। ਇਹ ਇਹਦੀ ਬਾਟਮ ਆ। ਬਾਟਮ ਵੇਖੋ ਤੁਸੀਂ, ਬਲੌਕ ਕਰਿਆ ਹੋਇਆ, ਬਹੁਤ ਜ਼ਿਆਦਾ ਸੋਹਣੀ ਬਾਟਮ ਆ। ਇਹਦੀ ਜਿਹੜੀ ਬਾਟਮ ਉੱਪਰ ਅਸੀਂ ਕੀਤੀ ਆ, ਜਿੱਦਾਂ ਦੀ ਸਾਡੀ ਸ਼ਰਟ ਆ ਉਹ ਸੇਮ ਕਲਰ ਦੀ ਐਂਕਰਿੰਗ ਇਹਦੀ ਆਪਾਂ ਬਾਟਮ ਤੇ ਤੁਸੀਂ ਵੇਖ ਰਹੇ ਹੋਗੇ, ਬਹੁਤ ਸੋਹਣੀ ਕੀਤੀ ਆ।
ਆ ਇਹਦੀ ਸ਼ਰਟ ਆ। ਸ਼ਰਟ ਦੇ ਆਪਾਂ ਉੱਪਰ ਜੋ ਆਪਾਂ ਬਾਟਮ ਵਾਲੇ ਕੱਪੜੇ ਦਾ ਅਟੈਚ ਕੀਤਾ, ਇਹਦੇ ਤੇ ਆਪਾਂ ਪਿਨ ਟੈਕਸ ਪਾ ਕੇ ਪਲੱਸ ਲੇਸ ਪਾ ਕੇ ਇਹਦੇ 'ਚ ਇੱਕ ਆਪਾਂ ਵਲ ਪਾਇਆ, ਫਰੰਟ ਵੱਲ ਉਹ ਆਪਾਂ ਐਡ ਕੀਤਾ। ਬੈਕ ਸਾਈਡ ਤੇ ਆਪਾਂ ਸੇਮ ਹੀ ਇਦਾਂ ਰੱਖੀ ਵੀ ਆ। ਸ਼ਰਟ ਤੇ ਕੋਈ ਡਿਜ਼ਾਈਨ ਨਹੀਂ ਕੀਤੀ, ਸਿਰਫ ਫਰੰਟ ਨੀਚੇ ਲੇਸ ਲਗਾਤੀ ਘੇਰੇ ਉੱਪਰ। ਇਹਦੀਆਂ ਬਾਜੂ ਤੁਸੀਂ ਦੇਖੋ, ਬਹੁਤ ਹੀ ਜ਼ਿਆਦਾ ਸੋਹਣੀਆਂ। ਇਹ ਦੇਖੋ, ਇਹਦੇ ਆਪਾਂ ਇੱਥੇ ਵਲ ਕੀਤਾ, ਇੱਕ ਇੱਥੇ ਵਲ ਪਾਤਾ ਤੇ ਸ਼ਰਟ ਤੁਸੀਂ ਵੇਖ ਹੀ ਰਹੇ ਹੋ, ਬਹੁਤ ਸੋਹਣੀ ਰੈਡੀ ਹੋ ਕੇ ਜਾ ਰਹੀ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ। ਪਾਉਣ ਤੇ ਲੁੱਕ ਹੋਰ ਕ੍ਰੀਏਟ ਹੁੰਦੀ ਹੈ ਜ਼ਿਆਦਾ ਅੱਛੇ ਵਾਲੀ। ਇਹਦੇ ਮੂਹਰੇ ਪਾਇਆ ਇਹ ਵੀ ਆਪਾਂ ਤੁਸੀਂ ਮੈਂ ਅੱਜ ਤੁਹਾਨੂੰ ਇਹਦੇ ਆਪਾਂ ਸ਼ਰਟ ਦਾ ਕੱਪੜਾ ਦਿਖਾ ਰਹੀ ਹਾਂ ਵੀ ਆਪਾਂ ਕਿੰਨੇ ਤਰ੍ਹਾਂ ਨਾਲ ਤਿਆਰ ਕਰ ਸਕਦੇ ਹਾਂ ਗਰਮੀ ਵਾਲੇ ਸੂਟ। ਇਹ ਸੂਟ ਇਹਦੀ ਪਹਿਲਾਂ ਤੁਸੀਂ ਦੇਖੋ ਬਾਟਮ, ਇਹਦੀ ਬਾਟਮ ਚੈੱਕ ਕਰੋ। ਇਹ ਬਾਟਮ ਅਸੀਂ ਕੱਪੜਾ ਲਗਾ ਕੇ ਨੀਚੇ ਫਿਰ ਅਸੀਂ ਇਹ ਸਾਰੀ ਇੱਦਾਂ ਤਿਆਰ ਕੀਤੀ ਹੈ ਸਾਡੇ ਮਾਸਟਰ ਨੇ। ਆ ਵੇਖੋ ਤੁਸੀਂ, ਬਹੁਤ ਸੋਹਣੇ ਇਹਦੀ ਬਾਟਮ ਤੇ ਡਿਜ਼ਾਈਨ ਬਣਿਆ। ਇਹ ਤੁਸੀਂ ਮੈਂ ਤੇ ਇੱਕ ਵੀਡੀਓ ਵੀ ਪਾਈ ਹੈ, ਤੁਸੀਂ ਉਹ ਵੀ ਵੇਖ ਸਕਦੇ ਹੋ। ਵੀਡੀਓ ਨਹੀਂ, ਸ਼ਾਰਟਸ ਪਾਇਆ ਆਪਣੇ ਇਸੇ ਚੈਨਲ ਤੇ, ਉਹ ਵੀ ਵੇਖ ਸਕਦੇ ਆ। ਇਹ ਦੇਖੋ, ਆ ਇਹਦੇ ਨਾਲ ਦੁਪੱਟਾ ਸ਼ਿਫੋਨ ਦਾ ਪ੍ਰਿੰਟਡ ਦੁਪੱਟਾ, ਜਿੱਦਾਂ ਦੇ ਫਲਾਵਰ ਆ ਉਦਾਂ ਦੀ ਆਪਾਂ ਇਹਦੀ ਬਾਟਮ ਸ਼ਰਟ ਲਈ ਆ। ਸੇਮ ਕੱਪੜਾ ਬਲੈਕ ਆ ਇਹ। ਇਹ ਵੀ ਦੁਪੱਟਾ ਬਹੁਤ ਸੋਹਣਾ ਇਹ ਤੁਸੀਂ। ਤੇ ਜੇ ਤੁਸੀਂ ਇਹਦੇ ਸੂਟ ਦੀ ਗੱਲ ਕਰਦੇ ਹੋ, ਕਿਆ ਹੀ ਬਾਤ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋ ਕੇ ਬਣਿਆ ਇਹ। ਇਹਦਾ ਆਪਾਂ ਪਹਿਲਾਂ ਵੇਖੋ, ਇੱਥੇ ਆਪਾਂ ਐਂਕਰਿੰਗ ਕਰੀ ਆ, ਪਲੱਸ ਲੇਸ ਲਗਾਈ ਆ, ਪਿਨ ਟੈਕ ਪਾਏ ਇਹਦੇ 'ਚ। ਬਾਟਮ ਆ, ਇਹਦੀ ਬਾਜੂ ਵੇਖੋ, ਬਾਂਹ ਵੇਖੋ ਕਿੰਨੀ ਸੋਹਣੀ ਇਹਦੀ ਤਿਆਰ ਹੋਈ ਹੈ। ਤੁਸੀਂ ਵੇਖੋ, ਲੇਸ ਲਗਾ ਕੇ, ਐਂਕਰਿੰਗ ਕਰਕੇ, ਪਿਨ ਟੈਕਸ ਪਾ ਕੇ, ਪਲੱਸ ਇਹਦੇ 'ਚ ਅਸੀਂ ਕਲੀਆਂ ਇਨਕਲੂਡ ਕੀਤੀਆਂ, ਦੋ ਦੋ ਕਲੀਆਂ ਪਾਈਆਂ। ਵੇਖੋ, ਕਲੀਆਂ ਉੱਪਰ ਵੀ ਅਸੀਂ ਇੱਦਾਂ ਹੀ ਡਿਜ਼ਾਈਨ ਕੀਤਾ। ਇਹ ਏ ਲਾਈਨ 'ਚ ਰੈਡੀ ਹੋਇਆ, ਬਹੁਤ ਸੋਹਣਾ। ਇਹ ਲਾਈਨ 'ਚ ਆਪਾਂ ਇਹਨੂੰ ਸਾਰੇ ਸੂਟ ਨੂੰ ਰੈਡੀ ਕੀਤਾ। ਇਹ ਵੇਖੋ ਤੁਸੀਂ, ਵੇਖੋ ਕਿੱਡਾ ਸੋਹਣਾ ਤਿਆਰ ਹੋਇਆ। ਆ ਦੇਖੋ, ਸੈਂਟਰ ਐਦਾਂ ਜਿਹੜੀਆਂ ਜਿਹੜੀਆਂ ਇਹਦੀਆਂ ਕਲੀਆਂ ਆ, ਤੁਸੀਂ ਵੇਖੋ, ਆ ਸਾਰਾ ਇੱਥੇ ਡਿਜ਼ਾਈਨ ਹੋ ਗਿਆ। ਆ ਇਹਦੀਆਂ ਕਲੀਆਂ ਉੱਪਰ ਐਵੇਂ ਕੀਤਾ, ਇਹ ਵੀ ਬਹੁਤ ਜ਼ਿਆਦਾ ਸੋਹਣਾ। ਤੇ ਇਹਦੀ ਬੈਕ ਸਾਈਡ ਵੀ ਦੇਖੋ, ਬੈਕ ਸਾਈਡ ਤੇ ਵੀ ਅਸੀਂ ਬੈਕ ਸਾਈਡ ਤੇ ਵੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਸੀ ਇਹਦੀ ਬੈਕ ਸਾਈਡ ਤੇ ਕੰਮ ਕੀਤਾ। ਵੇਖ ਸਕਦੇ ਹੋ, ਪਿੰਨ ਟੱਕ, ਐਂਕਰਿੰਗ, ਪਿੰਨ, ਜੋ ਕੁਛ ਵੀ ਤੇ ਸੀ ਡਿਜ਼ਾਈਨ ਕੀਤਾ, ਬਹੁਤ ਜ਼ਿਆਦਾ ਸੋਹਣਾ ਹੋਇਆ। ਇਹ ਵੇਖੋ ਜੋ ਨੈਕਸਟ ਸ਼ਰਟ, ਇਹ ਅਸੀਂ ਸ਼ਰਟ ਰੈਡੀ ਕੀਤੀ ਹੈ, ਇਹ ਲੀਲਨ ਦੀ ਹੈ। ਇਹ ਤੁਸੀਂ ਸਾਡੇ ਤੋਂ ਲੈ ਵੀ ਸਕਦੇ ਆ। ਲੀਲਨ ਵੀ ਆਰਾਮਦਾਇਕ ਕੱਪੜੇ ਤੇ ਬਹੁਤ ਸੋਹਣੀ ਲੇਸ ਨਾਲ ਫਿਨਿਸ਼ਿੰਗ ਕੀਤੀ ਹੈ। ਫੋਰ ਸਾਈਡ ਤੇ ਅਸੀਂ ਇਹਦੇ ਵੀ ਮਲਟੀ ਕਲਰ ਦੀ ਲੇਸ ਲਗਾਈ ਆ। ਪਲੱਸ ਅਸੀਂ ਇਹਦੇ ਨੈਕ ਦਾ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਕਿੱਡਾ ਸੋਹਣਾ ਸੀ। ਇਹ ਨੈਕ ਤੇ ਫਰੰਟ ਪੱਟੀ ਲਗਾ ਕੇ ਬਾਟਮ ਨਾਲ ਹੀ ਸੇਮ ਬਾਟਮ ਕੀਤੀ ਹੈ, ਪਰ ਬਾਟਮ ਉੱਪਰ ਕੋਈ ਡਿਜ਼ਾਈਨ ਨਹੀਂ। ਐਦਾਂ ਇਹਦੀ ਪੱਟੀ ਲਗਾਈ ਆ ਤੇ ਜਿਹੜੀਆਂ ਇਹਦੀਆਂ ਆਰਮ ਦਾ ਡਿਜ਼ਾਈਨ ਆ ਵੇਖੋ, ਸਲੀਵਸ ਦਾ ਡਿਜ਼ਾਈਨ ਵੇਖੋ ਤੁਸੀਂ, ਐਂਕਰਿੰਗ ਕਰਕੇ ਆ ਤੁਸੀਂ ਦੇਖ ਸਕਦੇ ਹੋ ਐਂਕਰਿੰਗ, ਫਿਰ ਇਹਦੇ ਤੇ ਬਖੇ ਲਗਾਏ ਆ, ਐਂ ਬਾਟਮ ਦੀ ਲਾ ਕੇ ਇਹ ਕੀਤੀ ਹੈ। ਸਲੀਵਸ ਡਿਜ਼ਾਈਨ ਵੀ ਇਹਦਾ ਬਹੁਤ ਸੋਹਣਾ ਆ। ਇੱਥੇ ਫਿਨਿਸ਼ਿੰਗ ਦੇਣ ਵਾਲੀ ਹੈ। ਇੱਧਰਲੀ ਸਾਈਡ ਤੁਸੀਂ ਵੇਖੋ, ਆ ਵੇਖੋ ਜੀ, ਬਹੁਤ ਸੋਹਣੇ ਰੈਡੀ ਹੋਇਆ। ਇਹ ਵੀ ਗਰਮੀ ਦਾ ਸੂਟ ਬਹੁਤ ਸੋਹਣਾ ਹੋ ਸਕਦਾ। ਨੈਕਸਟ ਇਹ ਵੀ ਅਸੀਂ ਇੱਕ ਕੁੜਤਾ ਰੈਡੀ ਕੀਤਾ। ਇਹ ਚੰਦੇਰੀ ਤੇ ਕੁੜਤਾ, ਇਹ ਵੀ ਆਪਣਾ ਰਾਉਂਡ ਨੈਕ, ਰਾਉਂਡ ਸ਼ੇਪ ਦਾ ਘੇਰਾ, ਨੈਕ ਆ ਰਿਹਾ। ਮੇਰੇ ਵਾਰ-ਵਾਰ ਮੂੰਹ 'ਚ ਸ਼ਬਦ ਨਿਕਲ ਰਿਹਾ। ਇਹਦੇ ਆਪਾਂ ਪਿਨ ਟੈਕ ਕਰਕੇ ਇਹਦੇ ਇੱਥੇ ਘੇਰੇ ਘੇਰੇ ਉੱਪਰ ਆਪਾਂ ਲੇਸ ਇਨਕਲੂਡ ਕਰਤੀ। ਵੇਖੋ ਤੁਸੀਂ ਕਿੰਨਾ ਸੋਹਣਾ ਇਹਦੇ ਨੈਕ ਉੱਪਰ ਐਦਾਂ ਨਹੀਂ ਲਾਈਨਿੰਗ ਲਾ ਕੇ ਸਟਿਚ ਹੁੰਦਾ। ਤੇ ਆਹ ਇਹਦੀ ਜੋ ਆਰਮ ਡਿਜ਼ਾਈਨ ਹੈ, ਇਹ ਵੀ ਬਹੁਤ ਸੋਹਣੀ ਤਿਆਰ ਹੋਈ ਹੈ। ਇਹਦੇ ਤੇ ਅਸੀਂ ਲੇਸ ਲਗਾ ਕੇ ਆ ਅਸੀਂ ਬਟਨ ਦਿੱਤੇ ਨੇ ਇੱਥੇ, ਸ਼ਾਇਦ ਮਣਕੇ ਜਾਂ ਕੁਝ ਵੀ ਬਟਨ, ਇਹ ਉਹ ਚੀਜ਼ ਅਸੀਂ ਇਹਦੇ ਨਾਲ ਕਰੀ ਵੀ ਹੈ। ਇਹ ਬਹੁਤ ਸੋਹਣੀਆਂ ਬਾਹਾਂ ਦੀਆਂ ਵੇਖੋ, ਸਲੀਵਸ ਬਹੁਤ ਹੀ ਜ਼ਿਆਦਾ ਸੋਹਣੀ ਰੈਡੀ ਹੋਈ ਹੈ। ਆ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ। ਇਹੋ ਜਿਹਾ ਡਿਜ਼ਾਈਨ ਮੈਂ ਉਮੀਦ ਕਰਦੀ ਹਾਂ ਤੁਸੀਂ ਨਹੀਂ ਵੇਖਿਆ ਹੋਣਾ। ਆ ਵੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਡਿਜ਼ਾਈਨਿੰਗ ਵੇਖੋ ਸੂਟ ਦੀ। ਜੋ ਨੈਕਸਟ ਸੂਟ ਹੈ, ਇਹ ਵੀ ਸਾਡੇ ਇੱਕ ਕੁੜਤਾ, ਇਹ ਵੀ ਅਸੀਂ ਆਫ ਵਾਈਟ ਬਾਟਮ ਨਾਲ ਵੇਅਰ ਕਰ ਸਕਦੇ ਹੋ। ਇਹਦੇ ਤੇ ਵੀ ਅਸੀਂ ਲੇਸ ਲਗਾਈ ਹੈ, ਪਲੱਸ ਨੈਕ ਦਾ ਡਿਜ਼ਾਈਨ ਵੇਖੋ, ਬਹੁਤ ਜ਼ਿਆਦਾ ਸੋਹਣਾ। Then sleeves ਦਾ ਡਿਜ਼ਾਈਨ ਦੇਖੋ, ਇਹ ਵੀ ਅਸੀਂ ਇਹ ਸਾਡਾ ਆਰਕੰਡੀ ਉੱਪਰ ਸੂਟ ਹੈ। ਇਹ ਆਰਕੰਡੀ ਤੇ ਕੁਝ ਕੁ ਲੋਕ ਲਾਈਨਿੰਗ ਲਾਉਣਾ ਪਸੰਦ ਕਰਦੇ ਆ, ਕੁਝ ਕੁ ਨਹੀਂ। ਉਹ ਅਸੀਂ ਤੁਹਾਨੂੰ ਦੱਸ ਦਾਂਗੇ ਕਿਸ ਕਿਸ ਤੇ ਲਾਈਨਿੰਗ ਲੱਗਦੀ, ਕਿਸ ਕਿਸ ਤੇ ਨਹੀਂ। ਇਹਦੇ ਤੁਸੀਂ ਵੇਖੋ ਕਿੰਨੀ ਆਹ ਬਰੀਕੀ ਨਾਲ ਪਿੰਨ ਟੈਕ ਪਾਏ ਆ, ਬਹੁਤ ਹੀ ਸੋਹਣਾ ਸਾਫ਼ ਕੰਮ ਕੀਤਾ, ਲੇਸ ਕੀਤੀ ਆ। ਤੇ ਘੇਰੇ ਉੱਪਰ ਵੀ ਇਦਾਂ ਹੀ ਸੇਮ ਦਿੱਤਾ। ਘੇਰੇ ਉੱਪਰ ਵੀ ਤੁਸੀਂ ਲੇਸ ਵੇਖ ਸਕਦੇ ਹੋ। ਇਹਦੇ ਘੇਰੇ ਤੇ ਅਸੀਂ ਇਦਾਂ ਲੇਸ ਲਗਾ ਕੇ, ਇਹ ਲਗਾ ਕੇ, ਬੈਕ ਸਾਈਡ ਵੀ ਸੇਮ ਇਦਾਂ। ਬਾਅਦ ਚ ਅਸੀਂ ਕੋਈ ਤਰਪਾਈ ਨਹੀਂ ਕੀਤੀ ਹੈ, ਨਾ ਐਂਕਰਿੰਗ ਕੀਤੀ ਹੈ ਘੇਰੇ ਉੱਪਰ। ਵੇਖੋ ਤੁਸੀਂ ਕਿੰਨੇ ਸੋਹਣੇ ਹੋਏ ਆ। ਜੋ ਨੈਕਸਟ ਸੂਟ ਆ, ਇਹ ਵੀ ਤੁਹਾਨੂੰ ਸਾਡੇ ਕੋਲੋਂ ਸੇਮ ਪ੍ਰਿੰਟ ਮਿਲ ਜਾਊਗਾ, ਤੁਸੀਂ ਬਾਏ ਕਰਨਾ। ਇਹਦੀ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਆ। ਇਹ ਤੁਸੀਂ ਕੋਈ ਵੀ ਭੈਣ ਜੇ ਸਾਡੇ ਤੋਂ ਸੂਟ ਸਟਿਚ ਕਰਾਉਣਾ ਚਾਹੁੰਦੀ ਹੈ ਤਾਂ ਸਾਨੂੰ ਮੈਸੇਜ ਕਰ ਸਕਦੇ ਆ। ਸੈਂਟਰ 'ਚ ਅਸੀਂ ਬਾਟਮ ਨਾਲ ਦਾ ਕੱਪੜਾ ਲੈ ਕੇ ਸਾਈਡ ਤੇ ਲੇਸ ਲਗਾ ਕੇ ਐਂਕਰਿੰਗ ਕਰਕੇ ਬਹੁਤ ਜ਼ਿਆਦਾ ਸੋਹਣਾ ਨੈਕ ਬਣਾਇਆ। Then ਇਹਦੀ ਸਲੀਵਸ ਵੇਖੋ, ਇਹਦੇ ਤੇ ਅਸੀਂ ਮਲਟੀ ਕਲਰ ਦੀ ਇਹਦੇ ਤੇ ਲੇਸ ਲਗਾਈ ਆ ਤੇ ਆਹ ਆਪਾਂ ਕੱਲੀ ਇੱਕ ਕਲਰ ਦੀ ਲੇਸ ਲਗਾ ਕੇ ਸਲੀਵਸ ਦਾ ਡਿਜ਼ਾਈਨ ਦੇਖੋ ਰਾਜੇ, ਬਹੁਤ ਜ਼ਿਆਦਾ ਸੋਹਣਾ ਬਣਿਆ, ਐਂਕਰਿੰਗ ਕਰੀ ਵੀ ਆ। ਸੇਮ ਹੀ ਅਸੀਂ ਘੇਰੇ ਤੇ ਇਦਾਂ ਕੀਤਾ। ਘੇਰੇ ਤੇ ਵੀ ਅਸੀਂ ਬਹੁਤ ਸੋਹਣਾ ਸੂਟ ਤਿਆਰ ਕੀਤਾ। ਬੈਕ ਸਾਈਡ ਤੇ ਵੀ ਐਵੇਂ ਆ। ਬੈਕ ਸਾਈਡ ਵੇਖੋ ਤੁਸੀਂ ਐਦਾਂ, ਫਰੰਟ ਵਾਲੀ ਐਦਾਂ। ਲੁੱਕ ਵੇਖੋ ਕਿੱਡੀ ਪਿਆਰੀ ਆਉਂਦੀ, ਕਿੱਡੀ ਸੋਹਣੀ ਲੇਸ ਮਲਟੀ ਕਲਰ ਦੀ ਹੈ ਤੇ ਕਿੱਡਾ ਸੋਹਣਾ ਹੀ ਗਰਮੀਆਂ ਵਾਲੇ ਸੂਟ ਤੁਸੀਂ ਇਹ ਤਿਆਰ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਸਾਡੇ ਕੋਲੋਂ ਰੈਡੀ ਹੁੰਦੇ ਨੇ। ਇਹ ਵੀ ਸਾਡੇ ਬਹੁਤ ਸੋਹਣਾ ਸੂਟ ਆ।
ਇਹਦੀ ਸੈਂਟਰ 'ਚ ਵੀ, ਸੈਂਟਰ 'ਚ ਅਸੀਂ ਆਫ ਵਾਈਟ ਬਾਟਮ ਇਹਨਾਂ, ਸੌਰੀ, ਆਫ ਵਾਈਟ ਬਾਟਮ ਆ, ਸੈਂਟਰ 'ਚ ਅਸੀਂ ਆਫ ਵਾਈਟ ਬਾਟਮ ਵਾਲੀ ਲੇਸ ਲਗਾਈ ਹੈ। ਸੇਮ ਨੈਕ ਡਿਜ਼ਾਈਨ ਦੇਖੋ, ਪਲੱਸ ਸਲੀਵ ਡਿਜ਼ਾਈਨ ਦੇਖੋ। ਇਹਦੇ ਤੇ ਐਂਕਰਿੰਗ ਕੀਤੀ ਵੀ ਹੈ, ਬਹੁਤ ਜ਼ਿਆਦਾ ਸੋਹਣਾ। ਇਹਦੇ ਵੀ ਤੁਸੀਂ ਪੂਰੀ ਲੁੱਕ ਵੇਖੋ, ਬਹੁਤ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋ ਰਿਹਾ। ਏ ਲਾਈਨ ਸੂਟ ਆ ਇਹ, ਸ਼ਰਟ ਏ ਲਾਈਨ ਆ। ਇਹ ਵੇਖੋ, ਉਮੀਦ ਕਰਦੀ ਹਾਂ ਤੁਸੀਂ ਇਹੋ ਜਿਹੇ ਡਿਜ਼ਾਈਨ ਪਹਿਲਾਂ ਕਿਤੇ ਨਹੀਂ ਵੇਖੇ ਹੋਣਗੇ, ਸਾਡੀ ਵੀਡੀਓ 'ਚ ਵੇਖਣ ਨੂੰ ਮਿਲੇ ਹੋਣਗੇ। ਜੋ ਨੈਕਸਟ ਸੂਟ ਆ, ਇਹ ਵੀ ਸਾਡਾ, ਇਹ ਅਸੀਂ ਭੇਜਣਾ, ਪਾਰਸਲ ਕਰਨਾ ਸੀ। ਇਹ ਵੀ ਸਾਡਾ ਸੂਟ ਕਾਟਨ ਦੁਪੱਟੇ ਦਾ ਸੂਟ ਹੈ। ਇਹਦੇ ਅਸੀਂ ਘੇਰੇ ਤੇ ਲੇਸ ਲਗਾ ਕੇ ਦੋ ਦੋ ਸੈਂਟਰ 'ਚ ਕਲੀਆਂ ਦਿੱਤੀਆਂ। ਕਿਸੇ ਵੀ ਕਲਰ ਤੇ ਸੀ ਇਹ ਰੈਡੀ ਕਰਵਾ ਸਕਦੇ ਹੋ ਸੂਟ ਕਿਸੇ ਵੀ। ਇਹਦੇ ਉੱਪਰ ਤੱਕ ਸਾਡੇ ਕਲੀਆਂ ਜਾਂਦੀਆਂ, ਬੈਲ ਸਲੀਵ ਬਣਾਈਆਂ ਨੇ ਉਹਨਾਂ ਦੀਆਂ। ਵੇਖੋ ਤੁਸੀਂ ਕਿੱਡੀਆਂ ਸੋਹਣੀਆਂ ਤਿਆਰ ਕੀਤੀਆਂ ਇਹ। ਤੇ ਆ ਉਹਨਾਂ ਦੀ ਬਾਟਮ ਆ, ਬਾਟਮ ਤੇ ਆਪਾਂ ਸ਼ਰਟ ਨਾਲ ਦਾ ਹੀ ਲਾਤਾ ਤੇ ਇਹਦਾ ਵੀ ਡਿਜ਼ਾਈਨ ਬਹੁਤ ਸੋਹਣਾ ਕੀਤਾ ਹੈ। ਦੁਪੱਟਾ, ਇਹਦਾ ਦੁਪੱਟੇ ਬਹੁਤ ਸੋਹਣੇ ਆ। ਇਹਦਾ ਤੁਸੀਂ ਪੂਰੇ ਲੁੱਕ ਵੇਖੋ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਜਿਹੜੇ ਵੀ ਅਸੀਂ ਗਰਮੀ ਵਾਲੇ ਸੂਟਾਂ ਦੇ ਡਿਜ਼ਾਈਨਿੰਗ ਦਿਖਾਈ ਆ, ਬਹੁਤ ਸੋਹਣੀ ਲੱਗੀ ਹੋਊਗੀ। ਤੇ ਪਲੀਜ਼ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਿਹਾ ਕਰੋ। ਤੁਸੀਂ ਕੋਈ ਵੀ ਗੱਲ ਪੁੱਛਣੀ ਆ, ਮੈਸੇਜ ਕਮੈਂਟ 'ਚ ਕਰ ਦਿਆ ਕਰੋ, ਤੁਹਾਡੀ ਹਰ ਇੱਕ ਗੱਲ ਦਾ ਰਿਪਲਾਈ ਆਵੇਗਾ। ਤੇ thank you.